ਜਲੰਧਰ ਸਥਿਤ ਪੰਜਾਬ ਇੰਸਟੀਚਿਊਟ ਆਫ਼ ਮੈਡੀਕਲ ਸਾਇੰਸਿਜ਼ ਯਾਨੀ ਪਿੰਮਸ ਵਿੱਚ ਇੱਕ ਪ੍ਰੇਰਨਾਦਾਇਕ ਲੈਕਚਰ ਕਮ ਜਾਗਰੂਕਤਾ ਸੈਸ਼ਨ ਕਰਵਾਇਆ ਗਿਆ। ਇਸ ਸੈਸ਼ਨ ਦੀ ਮੇਜ਼ਬਾਨੀ ਲੈਫਟੀਨੈਂਟ ਜਨਰਲ ਅਜੇ ਚਾਂਦਪੁਰੀਆ ਸਣੇ ਭਾਰਤੀ ਫੌਜ ਦੇ ਕਈ ਸੀਨੀਅਰ ਅਧਿਕਾਰੀਆਂ ਵੱਲੋਂ ਕੀਤੀ ਗਈ। ਇਸ ਸੈਸ਼ਨ ਨੇ ਵਿਦਿਆਰਥੀਆਂ ਅਤੇ ਫੈਕਲਟੀ ਨੂੰ ਇੱਕ ਸੇਵਾ ਕਰ ਰਹੇ ਫੌਜੀ ਨੇਤਾ ਦੇ ਅਸਲ ਜੀਵਨ ਲੀਡਰਸ਼ਿਪ ਅਨੁਭਵਾਂ ਤੋਂ ਸਿੱਖਣ ਦਾ ਇੱਕ ਦੁਰਲੱਭ ਮੌਕਾ ਪ੍ਰਦਾਨ ਕੀਤਾ। ਇਸ ਦੌਰਾਨ ਲੈਫਟੀਨੈਂਟ ਜਨਰਲ ਚਾਂਦਪੁਰੀਆ ਨੇ ਸਵੈ ਸਸ਼ਕਤੀਕਰਨ, ਲੀਡਰਸ਼ਿਪ ਉੱਤਮਤਾ ਅਤੇ ਭਾਰਤੀ ਫੌਜ ਨੂੰ ਇੱਕ ਵਕਾਰੀ ਅਤੇ ਉਦੇਸ਼ ਸੰਚਾਲਿਤ ਕਰੀਅਰ ਵਜੋਂ ਵਿਚਾਰ ਉਕਸਾਉਣ ਵਾਲਾ ਭਾਸ਼ਣ ਦਿੱਤਾ। ਮੈਡੀਕਲ ਅਤੇ ਪੈਰਾਮੈਡੀਕਲ ਵਿਦਿਆਰਥੀਆਂ ਨਾਲ ਗੱਲ ਕਰਦੇ ਹੋਏ ਜਨਰਲ ਨੇ ਹਥਿਆਰਬੰਦ ਸੈਨਾਵਾਂ ਵਿੱਚ ਸਿਹਤ ਸੰਭਾਲ ਪੇਸ਼ੇਵਰਾਂ ਦੀ ਲਾਜ਼ਮੀ ਭੂਮਿਕਾ ਤੇ ਚਾਨਣਾ ਪਾਇਆ ਅਤੇ ਹਥਿਆਰਬੰਦ ਸੈਨਾਵਾਂ ਮੈਡੀਕਲ ਸੇਵਾਵਾਂ ਰਾਹੀਂ ਕਰੀਅਰ ਦੇ ਮੌਕਿਆਂ ਬਾਰੇ ਵਿਸਥਾਰ ਨਾਲ ਦੱਸਿਆ। ਸੈਸ਼ਨ ਵਿੱਚ ਵਿਦਿਆਰਥੀਆਂ ਦੀ ਜੀਵੰਤ ਸ਼ਮੂਲੀਅਤ ਦੇਖੀ ਗਈ, ਜਿਸ ਵਿੱਚ ਚਾਹਵਾਨ ਪੇਸ਼ੇਵਰ ਫੌਜੀ ਜੀਵਨ, ਲੀਡਰਸ਼ਿਪ ਵਿਕਾਸ, ਕਰੀਅਰ ਦੀ ਤਰੱਕੀ ਅਤੇ ਰਾਸ਼ਟਰੀ ਸੁਰੱਖਿਆ ਅਤੇ ਰਾਸ਼ਟਰ ਨਿਰਮਾਣ ਵਿੱਚ ਭਾਰਤੀ ਫੌਜ ਦੇ ਬਹੁਪੱਖੀ ਯੋਗਦਾਨਾਂ ਬਾਰੇ ਸਰਗਰਮੀ ਨਾਲ ਮਾਰਗਦਰਸ਼ਨ ਦੀ ਮੰਗ ਕਰ ਰਹੇ ਸਨ। ਇਸ ਸਮਾਗਮ ਵਿੱਚ ਸੀਨੀਅਰ ਫੌਜੀ ਪ੍ਰਤੀਨਿਧੀਆਂ ਅਤੇ PIMS ਵੀ ਸ਼ਾਮਲ ਸੀ, ਜਿਸ ਵਿੱਚ ਡਾਕਟਰ ਕਮਲਜੀਤ ਸਿੰਘ, ਡਾਕਟਰ ਰਾਜੀਵ ਅਰੋੜਾ ਅਤੇ ਹੋਰ ਪ੍ਰਸਿੱਧ ਫੈਕਲਟੀ ਮੈਂਬਰ ਸ਼ਾਮਲ ਰਹੇ।